ਸਵਾਗਤ ਹੈ ਜੀ ਤੁਹਾਡਾ KV di rasoi ਵਿੱਚ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਮਟਰ ਪਨੀਰ ਦੀ ਸਬਜ਼ੀ। ਪਹਿਲਾਂ ਆਪਾਂ ਪੈਨ ਦੇ ਵਿੱਚ ਥੋੜ੍ਹਾ ਜਿਹਾ ਘਿਓ ਪਾਵਾਂਗੇ, ਫਿਰ ਜਿਹੜੇ ਪਨੀਰ ਦੇ ਕੱਟੇ ਹੋਏ ਸਲਾਈਜ਼ ਨੇ, ਅਸੀਂ ਸੌ ਕੁ ਗ੍ਰਾਮ ਪਨੀਰ ਲਿਆ ਜੀ। ਪਨੀਰ ਦੇ ਕੱਟੇ ਹੋਏ ਸਲਾਈਜ਼ ਆ ਜਿਹੜੇ, ਇਹ ਤੇਲ ਦੇ ਵਿੱਚ ਹਲਕੇ ਹਲਕੇ ਆਪਾਂ ਭੁੰਨ ਲੈਣੇ ਨੇ ਜੀ। ਇਹਨੂੰ ਹਲਕਾ ਹਲਕਾ ਹਿਲਾ ਲੈਣਾ ਹੈ ਔਰ ਜਿੰਨਾ ਚਿਰ ਥੋੜ੍ਹੇ ਥੋੜ੍ਹੇ ਇਹ ਰੈੱਡ ਜਾਂ ਬਰਾਊਨ ਨਹੀਂ ਹੋ ਜਾਂਦੇ, ਉਦੋਂ ਤੱਕ ਇਸ ਨੂੰ ਹਿਲਾਉਂਦੇ ਰਹਿਣਾ ਹੈ ਤੇਲ ਦੇ ਵਿੱਚ। ਔਰ ਨਾਲ ਅਸੀਂ ਪਿਆਜ਼, ਮਿਰਚਾਂ, ਲਸਣ ਅਤੇ ਦੂਸਰਾ ਸਮਾਨ ਟਮਾਟਰ ਵਗੈਰਾ ਕੱਟ ਕੇ ਆਪਦਾ ਸਾਈਡ 'ਤੇ ਰੱਖ ਲਿਆ ਹੈ। ਪਨੀਰ ਨੂੰ ਹਲਕਾ ਹਲਕਾ ਆਰਾਮ ਨਾਲ ਘਿਓ ਦੇ ਵਿੱਚ ਫਰਾਈ ਹੋਣ ਦੇਣਾ ਹੈ। ਹੁਣ ਆਪਾਂ ਇਹਦਾ ਪਲਟਾ ਲਵਾ ਕੇ ਵੀ ਦੇਖਾਂਗੇ ਔਰ ਵਧੀਆ ਤਰੀਕੇ ਨਾਲ ਜਦੋਂ ਤੱਕ ਕਿ ਇਹਦਾ ਕਲਰ ਥੋੜ੍ਹਾ ਜਿਹਾ ਚੇਂਜ ਨਹੀਂ ਹੋ ਜਾਂਦਾ, ਉਦੋਂ ਤੱਕ ਇਹਨੂੰ ਤੇਲ ਦੇ ਵਿੱਚ ਫਰਾਈ ਕਰਦੇ ਰਹਿਣਾ ਹੈ। ਬਹੁਤ ਹੀ ਵਧੀਆ ਔਰ ਬਹੁਤ ਹੀ ਟੇਸਟੀ ਜਿਹੜੀ ਮਟਰ ਪਨੀਰ ਦੀ ਸਬਜ਼ੀ ਹੈ, ਉਹ ਤਿਆਰ ਹੋਵੇਗੀ। ਹੁਣ ਆਪਾਂ ਪਲਟ ਲਿਆ ਹੈ ਪਨੀਰ ਔਰ ਇਸ ਦਾ ਕਲਰ ਵੀ ਦੇਖੋ, ਥੋੜ੍ਹਾ ਥੋੜ੍ਹਾ ਗੋਲਡਨ ਬਰਾਊਨ ਆ ਜਿਹੜਾ ਉਹ ਹੋ ਚੁੱਕਿਆ ਹੈ। ਹੁਣ ਆਪਾਂ ਇਸ ਨੂੰ ਥੋੜ੍ਹੀ ਜਿਹਾ ਫਰਾਈ ਕਰਨ ਤੋਂ ਬਾਅਦ 'ਚ ਇਸ ਨੂੰ ਆਪਾਂ ਇੱਕ ਅਲੱਗ ਬਰਤਨ ਦੇ ਵਿੱਚ ਕੱਢ ਲਵਾਂਗੇ ਜੀ। ਇਸ ਨੂੰ ਅਲੱਗ ਬਰਤਨ 'ਚ ਕੱਢਣ ਤੋਂ ਬਾਅਦ 'ਚ ਆਪਾਂ ਫਿਰ ਇਸ ਦੇ ਵਿੱਚ ਥੋੜ੍ਹਾ ਜਿਹਾ ਘਿਓ ਪਾ ਕੇ ਹਲਕਾ ਜਿਹਾ ਵਿੱਚ ਕੱਟੇ ਹੋਏ ਆ ਜਿਹੜੇ ਉਹ ਪਿਆਜ਼ ਪਾ ਦੇਣੇ ਨੇ ਔਰ ਪਿਆਜ਼ਾਂ ਨੂੰ ਵੀ ਵਧੀਆ ਤਰੀਕੇ ਨਾਲ ਭੁੰਨਣਾ ਹੈ। ਬਹੁਤ ਹੀ ਵਧੀਆ ਤਰੀਕੇ ਨਾਲ ਸਬਜ਼ੀ ਹੈ ਜਿਹੜੀ ਬਹੁਤ ਹੀ ਸਵਾਦਿਸ਼ਟ ਔਰ ਬਹੁਤ ਹੀ ਸੋਹਣੇ ਤਰੀਕੇ ਨਾਲ ਜਿਹੜੀ ਸਬਜ਼ੀ ਉਹ ਤਿਆਰ ਹੋਵੇਗੀ। ਪਿਆਜ਼ਾਂ ਨੂੰ ਵੀ ਆਪਾਂ ਥੋੜ੍ਹਾ ਜਿਹਾ ਫਰਾਈ ਕਰਨਾ ਹੈ ਕਿ ਹਲਕਾ ਜਿਹਾ ਕਲਰ ਆ ਜਿਹੜਾ ਉਹ ਬਰਾਊਨ, ਗੋਲਡਨ ਬਰਾਊਨ ਹੋ ਜਾਵੇ। ਜ਼ਿਆਦਾ ਨਹੀਂ, ਮਤਲਬ ਸਿਕਸਟੀ ਪਰਸੈਂਟ ਹੀ ਜਿਹੜਾ ਹੈ ਆਪਾਂ ਇਸ ਨੂੰ ਫਰਾਈ ਕਰਾਂਗੇ ਬਹੁਤ ਵਧੀਆ ਤਰੀਕੇ ਨਾਲ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਹਰੀਆਂ ਮਿਰਚਾਂ ਅਤੇ ਲਸਣ। ਇਸ ਨੂੰ ਵੀ ਵਧੀਆ ਤਰੀਕੇ ਨਾਲ ਪਿਆਜ਼ਾਂ ਦੇ ਵਿੱਚ ਹਿਲਾ ਦੇਣਾ ਹੈ।
ਜਦੋਂ ਤੱਕ ਕਿ ਥੋੜ੍ਹਾ ਜਿਹਾ ਇਸ ਦਾ ਕਲਰ ਜਿਹੜਾ ਉਹ ਹਲਕਾ ਜਿਹਾ ਚੇਂਜ ਹੋ ਜਾਵੇ। ਦੇਖੋ, ਕਲਰ ਆ ਜਿਹੜਾ ਪਿਆਜ਼ਾਂ ਦਾ, ਉਹ ਹੌਲੀ ਹੌਲੀ ਜਿਹੜਾ ਉਹ ਇਸ ਦੀ ਚਟਿਆਈ ਆ ਜਿਹੜੀ ਉਹ ਮਰ ਕੇ ਗੋਲਡਨ, ਹਲਕਾ ਗੋਲਡਨ ਕਲਰ ਦੇ ਵਿੱਚ ਆ ਚੁੱਕਿਆ ਹੈ। ਹੁਣ ਆਪਾਂ ਜਿਹੜੇ ਪਿਆਜ਼ ਨੇ ਉਸ ਨੂੰ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਟਮਾਟਰ ਕੱਟੇ ਹੋਏ। ਟਮਾਟਰਾਂ ਨੂੰ ਵੀ ਪਿਆਜ਼ਾਂ ਦੇ ਵਿੱਚ ਜਿਹੜਾ ਕਿ ਇੱਕ ਤੜਕਾ ਆਪਾਂ ਤਿਆਰ ਕਰਨਾ ਹੈ, ਉਹਦੇ ਵਿੱਚ ਵਧੀਆ ਤਰੀਕੇ ਨਾਲ ਜਿਹੜੇ ਆ ਕਿ ਮਿਕਸ ਕਰ ਦੇਣਾ ਹੈ। ਮਿਕਸ ਕਰਨ ਤੋਂ ਬਾਅਦ ਇਹਦਾ ਜਿਹੜਾ ਦੂਜਾ ਪ੍ਰੋਸੀਜਰ ਆਉਂਦਾ ਹੈ, ਇਹਨੂੰ ਆਪਾਂ ਇੱਕ ਮਿਕਸੀ ਜਾਰ ਦੇ ਵਿੱਚ ਕੱਢ ਲਵਾਂਗੇ ਜੀ। ਇਹਨੂੰ ਆਪਾਂ ਗ੍ਰਾਈਂਡ ਕਰਕੇ ਇਹਦਾ ਪੇਸਟ ਬਣਾਵਾਂਗੇ। ਪੇਸਟ ਦੇ ਨਾਲ ਕੀ ਹੋਵੇਗਾ ਕਿ ਤਰੀ ਵਧੀਆ ਤਰੀਕੇ ਨਾਲ ਔਰ ਸੰਘਣੀ ਤਰੀ ਔਰ ਸਵਾਦਿਸ਼ਟ ਹੋ ਜਾਂਦੀ ਹੈ। ਹੁਣ ਆਪਾਂ ਇਹਨੂੰ ਵਧ ਰਹੇ ਹਾਂ ਜੀ ਪੇਸਟ ਬਣਾਉਣ ਵੱਲ। ਮਿਕਸੀ ਨੂੰ ਆਪਾਂ ਸਟਾਰਟ ਕਰ ਲਿਆ ਹੈ। ਇਸ ਦਾ ਬਣਾਵਾਂਗੇ ਜੀ ਆਪਾਂ ਹੁਣ ਪੇਸਟ। ਪੇਸਟ ਜੋ ਕਿ ਪਿਆਜ਼, ਟਮਾਟਰ, ਹਰੀਆਂ ਮਿਰਚਾਂ, ਲਸਣ ਸਾਰਾ ਕੁਛ ਆਪਾਂ ਹਾਫ ਫਰਾਈ ਜਿਹੜਾ ਪੈਨ ਦੇ ਵਿੱਚ ਕੀਤਾ ਸੀਗਾ, ਉਹਦਾ ਆਪਾਂ ਹੁਣ ਪੇਸਟ ਬਣਾ ਰਹੇ ਹਾਂ ਜੀ। ਹੁਣ ਆਪਾਂ ਪੈਨ ਦੇ ਵਿੱਚ ਥੋੜ੍ਹਾ ਜਿਹਾ ਘਿਓ ਪਾਤਾ ਅਤੇ ਇਸ ਦੇ ਵਿੱਚ ਪਾਵਾਂਗੇ ਜਿਹੜਾ ਆਪਾਂ ਪੇਸਟ ਬਣਾਇਆ ਹੋਇਆ ਸੀਗਾ, ਉਹਨੂੰ ਘਿਓ ਦੇ ਵਿੱਚ ਵਧੀਆ ਤਰੀਕੇ ਨਾਲ ਆਪਾਂ ਮਿਕਸ ਕਰ ਲੈਣਾ ਹੈ। ਜਿਹੜਾ ਵਧੀਆ ਤਰੀਕੇ ਨਾਲ ਇਸ ਦਾ ਪੇਸਟ ਦਾ ਜਿਹੜਾ ਰਚਾਅ ਵਧੀਆ ਤਰੀਕੇ ਨਾਲ ਹੋ ਜਾਵੇ। ਘਿਓ ਨੂੰ ਵਧੀਆ ਤਰੀਕੇ ਨਾਲ ਪੇਸਟ ਦੇ ਵਿੱਚ ਮਿਕਸ ਕਰਨਾ ਹੈ ਜੀ। ਕਿੰਨਾ ਸੋਹਣਾ ਕਲਰ ਆ ਰਿਹਾ ਹੈ। ਹੁਣ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਇੱਕ ਚਮਚ ਜੀਰੇ ਦਾ ਔਰ ਉਸ ਨੂੰ ਵੀ ਆਪਾਂ ਵਧੀਆ ਤਰੀਕੇ ਨਾਲ ਵਿੱਚ ਮਿਲਾ ਲਵਾਂਗੇ, ਜੋ ਕਿ ਐਨ ਪੇਸਟ ਦੇ ਵਿੱਚ ਵਧੀਆ ਉਹਦਾ ਰਚਾਅ ਹੋ ਜਾਵੇ। ਹੁਣ ਦੋ ਪੱਤੇ ਪਾਵਾਂਗੇ ਜੀ ਤੇਜ਼ ਪੱਤੇ ਦੇ। ਥੋੜ੍ਹੀ ਦੇਰ ਢੱਕਣ ਤੋਂ ਬਾਅਦ 'ਚ ਦੇਖੋ ਜਿਹੜੀ ਗ੍ਰੇਵੀ ਆ ਕਿੰਨੀ ਸੋਹਣੀ ਔਰ ਕਿੰਨਾ ਵਧੀਆ ਕਲਰ ਇਹਦਾ ਨਿਖਰ ਕੇ ਆ ਰਿਹਾ ਹੈ। ਇਹਨੂੰ ਵਧੀਆ ਤਰੀਕੇ ਨਾਲ ਹਿਲਾ ਕੇ ਜੋ ਕਿ ਆਪਾਂ ਮਿਕਸ ਕਰ ਲਿਆ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਜਿਹੜੇ ਆਪਣੇ ਪੀਸੇ ਹੋਏ ਮਸਾਲੇ ਨੇ, ਉਹਨੂੰ ਪਾਵਾਂਗੇ। ਨਮਕ ਪਾ ਲਿਆ ਜੀ ਆਪਾਂ ਇੱਕ ਚਮਚ, ਹਲਦੀ ਪਾਊਡਰ ਪਾ ਲਿਆ ਜੀ ਔਰ ਆਪਾਂ ਅੱਧਾ ਚਮਚ ਪਾ ਲਿਆ ਜੀ ਰੈੱਡ ਚਿੱਲੀ, ਯਾਨੀ ਕਿ ਲਾਲ ਮਿਰਚ। ਇਹਨੂੰ ਵੀ ਆਪਾਂ ਪੇਸਟ ਦੇ ਵਿੱਚ ਵਧੀਆ ਤਰੀਕੇ ਨਾਲ ਪੂਰਾ ਮਿਕਸ ਕਰ ਲੈਣਾ ਹੈ। ਔਰ ਮਿਕਸ ਕਰਨ ਤੋਂ ਬਾਅਦ 'ਚ ਹੁਣ ਆਪਾਂ ਥੋੜ੍ਹਾ ਜਿਹਾ ਪਾਣੀ ਪਾਵਾਂਗੇ, ਜ਼ਿਆਦਾ ਨਹੀਂ ਪਾਉਣਾ ਪਾਣੀ, ਪਾਣੀ ਦੋ ਵਾਰੀਆਂ 'ਚ ਪਾਵਾਂਗੇ। ਥੋੜ੍ਹਾ ਜਿਹਾ ਪਾਣੀ ਪਾਉਣ ਤੋਂ ਬਾਅਦ ਉਹਨੂੰ ਮਿਲਾ ਲੈਣਾ ਹੈ ਚੌਪਸਟਿਕ ਨਾਲ ਵਧੀਆ ਤਰੀਕੇ ਨਾਲ, ਜੋ ਕਿ ਪਾਣੀ ਦੇ ਨਾਲ ਥੋੜ੍ਹੀ ਥਿਕਨੈਸ ਆ ਜਾਂਦੀ ਹੈ ਗ੍ਰੇਵੀ ਦੇ ਵਿੱਚ। ਔਰ ਪਾਣੀ ਨੂੰ ਵੀ ਵਿੱਚ ਰਚਾ ਜਿਹੜਾ ਪਾਣੀ ਦਾ ਉਹ ਵਧੀਆ ਤਰੀਕੇ ਨਾਲ ਹੋ ਜਾਵੇ। ਹੁਣ ਥੋੜ੍ਹਾ ਜਿਹਾ ਪਾਣੀ ਆਪਾਂ ਹੋਰ ਪਾਵਾਂਗੇ ਜੀ, ਉਹਨੂੰ ਵੀ ਆਪਾਂ ਪੇਸਟ ਦੇ ਵਿੱਚ ਮਿਕਸ ਕਰ ਲੈਣਾ ਹੈ। ਦੇਖੋ ਗ੍ਰੇਵੀ ਹੈ ਜਿਹੜੀ ਥੋੜ੍ਹੀ ਥੋੜ੍ਹੀ ਥਿਕ ਹੋਣ ਲੱਗ ਪਈ ਹੈ ਅਤੇ ਦੇਖੋ ਕਿੰਨਾ ਵਧੀਆ ਗ੍ਰੇਵੀ ਦਾ ਜਿਹੜਾ ਤਿਆਰ ਹੋ ਗਿਆ। ਕਲਰ ਦੇਖੋ ਕਿੰਨਾ ਸੋਹਣਾ ਆ ਰਿਹਾ ਹੈ, ਬਹੁਤ ਹੀ ਵਧੀਆ ਗੋਲਡਨ ਕਲਰ। ਇਸ ਤੋਂ ਬਾਅਦ ਆਪਾਂ ਇਹਨੂੰ ਥੋੜ੍ਹੀ ਦੇਰ ਵਾਸਤੇ ਢੱਕ ਦੇਵਾਂਗੇ ਜੀ। ਥੋੜ੍ਹੀ ਦੇਰ ਢੱਕਣ ਤੋਂ ਬਾਅਦ ਦੇ ਵਿੱਚ ਜਿਹੜਾ ਆਪਣਾ ਦੂਜਾ ਪ੍ਰੋਸੀਜਰ ਹੈ ਉਹ ਹੈ ਜੀ, ਇਹਦੇ ਵਿੱਚ ਜਿਹੜੇ ਹਰੇ ਮਟਰ ਨੇ, ਹਰੇ ਮਟਰਾਂ ਨੂੰ ਆਪਾਂ ਵਿੱਚ ਪਾਵਾਂਗੇ। ਵਧੀਆ ਤਰੀਕੇ ਨਾਲ ਜਿਹੜੀ ਆਪਣੀ ਗ੍ਰੇਵੀ ਹੈ ਸਹੀ ਮਾਤਰਾ ਦੇ ਵਿੱਚ ਮਸਾਲੇ ਪਾਉਣ ਤੋਂ ਬਾਅਦ 'ਚ ਤਿਆਰ ਹੋ ਰਹੀ ਹੈ। ਇਹਨੂੰ ਮਿਲਾਉਣ ਤੋਂ ਬਾਅਦ ਇੱਕ ਕੌਲੀ, ਇੱਕ ਕਟੋਰੀ ਹਰੀ ਜਿਹੜੇ ਮਟਰ ਨੇ ਪਹਿਲਾਂ ਹੀ ਛਿੱਲ ਕੇ ਰੱਖੇ ਹੋਏ ਸੀਗੇ, ਉਹਨੂੰ ਵੀ ਵਧੀਆ ਤਰੀਕੇ ਨਾਲ ਆਪਾਂ ਇਹਦੇ ਵਿੱਚ ਮਿਕਸ ਕਰ ਲੈਣਾ ਹੈ, ਮਿਲਾ ਲੈਣਾ ਹੈ ਜੀ। ਕਿੰਨੀ ਵਧੀਆ ਤਰੀਕੇ ਨਾਲ ਜਿਹੜਾ ਮਟਰਾਂ ਦੇ ਨਾਲ ਇਹਦਾ ਗ੍ਰੇਸ ਆ ਜਿਹੜਾ ਕਿੰਨਾ ਵਧੀਆ ਨਿਖਰ ਕੇ ਆ ਰਿਹਾ ਹੈ ਜੀ। ਔਰ ਉਸ ਤੋਂ ਬਾਅਦ ਪਾਣੀ ਆਪਾਂ ਜਿਹੜਾ ਕੀ ਹੈ ਗ੍ਰੇਵੀ ਲਈ ਹੋਰ ਪਾ ਲਵਾਂਗੇ ਔਰ ਇਹਨੂੰ ਆਪਾਂ ਥੋੜ੍ਹਾ ਜਿਹਾ ਹਿਲਾ ਕੇ ਤਰੀ ਜਿਹੜੀ ਹੈ, ਗ੍ਰੇਵੀ ਜਿਹੜੀ ਹੈ ਵਧੀਆ ਬਣ ਸਕਦੀ ਹੈ ਇਹਦੇ ਨਾਲ। ਔਰ ਬਹੁਤ ਹੀ ਟੇਸਟੀ ਜਿਹੜੀ ਹੈ ਮਟਰ ਪਨੀਰ ਆਪਣਾ ਬਣ ਕੇ ਤਿਆਰ ਹੋਵੇਗਾ। ਕੁਛ ਟਾਈਮ ਢੱਕਣ ਤੋਂ ਬਾਅਦ ਦੇ ਵਿੱਚ ਦੇਖੋ ਕਿੰਨਾ ਸੋਹਣਾ ਰਝਾ ਆ ਰਿਹਾ ਹੈ ਗ੍ਰੇਵੀ ਦਾ। ਇਹਨੂੰ ਥੋੜ੍ਹਾ ਜਿਹਾ ਆਪਾਂ ਹਿਲਾ ਲਵਾਂਗੇ ਔਰ ਹੁਣ ਲਗਭਗ ਲਗਭਗ ਜਿਹੜਾ ਆਪਣਾ ਤਿਆਰ ਹੈ ਜੀ। ਹੁਣ ਆਪਾਂ ਜਿਹੜੇ ਪਨੀਰ ਦੇ ਪੀਸਿਸ ਆਪਾਂ ਤਲੇ ਸੀਗੇ, ਥੋੜ੍ਹੇ ਥੋੜ੍ਹੇ ਫਰਾਈ ਕੀਤੇ ਸੀ, ਉਹਨੂੰ ਵੀ ਆਪਾਂ ਵਿੱਚ ਗ੍ਰੇਵੀ ਦੇ ਪਾ ਲਵਾਂਗੇ।
ਔਰ ਮਟਰ ਪਨੀਰ ਦੀ ਜਿਹੜੀ ਸਬਜ਼ੀ ਹੈ, ਇਸ ਤਰੀਕੇ ਨਾਲ ਬਹੁਤ ਹੀ ਘੱਟ ਟਾਈਮ ਦੇ ਵਿੱਚ ਔਰ ਬਹੁਤ ਹੀ ਵਧੀਆ ਤਰੀਕੇ ਨਾਲ ਤਿਆਰ ਹੋ ਜਾਂਦੀ ਹੈ ਜੀ। ਲਓ ਜੀ, ਆਪਣੀ ਜਿਹੜੀ ਮਟਰ ਪਨੀਰ ਹੈ ਉਹ ਲਗਭਗ ਲਗਭਗ ਤਿਆਰ ਹੋ ਚੁੱਕੀ ਹੈ ਸਰਵ ਹੋਣ ਵਾਸਤੇ। ਫਿਰ ਇਸ ਨੂੰ ਆਪਾਂ ਇੱਕ ਬਾਉਲ ਦੇ ਵਿੱਚ ਕੱਢ ਲਵਾਂਗੇ ਜੀ। ਕਿੰਨਾ ਸੋਹਣਾ ਜਿਹੜਾ ਕਲਰ ਹੈ, ਦੇਖਣ ਦੇ ਵਿੱਚ ਹੀ ਇੰਨੀ ਟੇਸਟੀ ਔਰ ਇੰਨਾ ਕਲਰਫੁੱਲ ਸਬਜ਼ੀ।